ਉਧਰ ਕੈਨੇਡਾ ਦੇ ਵਿੱਚ ਪੰਜਾਬੀ ਸਟੂਡੈਂਟ ਦਾ ਕਤਲ ਕੀਤਾ ਗਿਆ। 21 ਸਾਲਾ ਭਾਰਤੀ ਸਟੂਡੈਂਟ harsimrat randhawa ਦਾ ਕਤਲ ਹੋ ਗਿਆ ਹੈ, ਗੋਲੀਆਂ ਲੱਗੀਆਂ ਨੇ ਤੇ ਹੈਮਿਲਟਨ ਦੇ ਬੱਸ ਸਟਾਪ ਤੇ ਗੋਲੀ ਮਾਰੀ ਗਈ। ਕੈਨੇਡਾ ਦੇ ਵਿੱਚ ਵਿਦਿਆਰਥਣ ਪੜ੍ਹਦੀ ਸੀਗੀ ਤੇ ਤਰਨਤਾਰਨ ਦੀ harsimrat randhawa ਦੀ ਹੁਣ ਮੌਤ ਹੋ ਗਈ ਹੈ। ਕਾਰ ਸਵਾਰ ਅਣਪਛਾਤੇ ਸ਼ਖਸ ਨੇ ਗੋਲੀ ਚਲਾਈ। ਬੱਸ ਸਟਾਪ ਤੇ ਬੱਸ ਦੀ ਉਡੀਕ ਕਰ ਰਹੀ ਸੀ ਹਰਸਿਮਰਤ ਤੇ ਦੋ ਗੁੱਟਾਂ ਦੀ ਝੜਪ ਦੌਰਾਨ ਇਹ ਗੋਲੀਆਂ ਚੱਲੀਆਂ ਨੇ। ਗੋਲੀਬਾਰੀ ਦੌਰਾਨ ਹਰਸਿਮਰਤ ਦੇ ਗੋਲੀ ਵੱਜ ਗਈ। ਕੈਨੇਡਾ ਤੋਂ ਇੱਕ ਬੇਹੱਦ ਮੰਦਭਾਗੀ ਇਹ ਖਬਰ ਸਾਹਮਣੇ ਆਈ ਹੈ। ਇੱਥੇ ਪੜ੍ਹਾਈ ਕਰਨ ਲਈ ਗਈ ਹੋਈ ਸੀ ਇਹ 21 ਸਾਲਾਂ ਦੀ ਪੰਜਾਬੀ ਮੁਟਿਆਰ ਦੀ ਗੋਲੀ ਲੱਗਣ ਦੇ ਕਾਰਨ ਹੁਣ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ harsimrat randhawa ਕੰਮ ਤੇ ਜਾਣ ਦੇ ਲਈ ਹੈਮਿਲਟਨ ਬੱਸ ਸਟੈਂਡ ਤੇ ਬੱਸ ਦੀ ਉਡੀਕ ਕਰ ਰਹੀ ਸੀਗੀ। ਅਚਾਨਕ ਉਸ ਦੇ ਗੋਲੀ ਚੱਲ ਗਈ। ਇਸ ਮਗਰੋਂ ਉਸ ਨੂੰ ਹਸਪੀਟਲ ਵੀ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਕਰੀਬ ਲੋਕਲ ਸਮੇਂ ਮੁਤਾਬਕ 7:30 ਵਜੇ ਦੇ ਕਰੀਬ ਜਾਣਕਾਰੀ ਮਿਲੀ ਸੀ। ਹੈਮਿਲਟਨ ਦੇ ਅੱਦਰ ਜੇਮਸ ਤੇ ਸਾਊਥ ਬੈਂਡ ਰੋਡ ਸਟਰੀਟ ਤੇ ਫਾਇਰਿੰਗ ਹੋਈ, ਜਿਸ ਮਗਰੋਂ ਪੁਲਿਸ ਮੌਕੇ ਤੇ ਪਹੁੰਚੀ। ਹਰਸਿਮਰਤ ਨੂੰ ਛਾਤੀ ਦੇ ਵਿੱਚ ਗੋਲੀ ਲੱਗੀ ਹੈ, ਉਸ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਹਰਸਿਮਰਤ ਹੈਮਿਲਟਨ ਦੇ ਮੋਹਾਕ ਕਾਲਜ ਦੀ ਸਟੂਡੈਂਟ ਦੱਸੀ ਜਾ ਰਹੀ ਹੈ, ਜਿਸ ਨੂੰ ਦੋ ਵਾਹਨਾਂ ਦਰਮਿਆਨ ਹੋ ਰਹੀ ਫਾਇਰਿੰਗ ਕਰਕੇ ਆਪਣੀ ਜਾਨ ਗਵਾਉਣੀ ਪੈ ਗਈ। ਹੈਮਿਲਟਨ ਪੁਲਿਸ ਇਸ ਹਾਦਸੇ ਦੀ ਹੁਣ ਜਾਂਚ ਕਰ ਰਹੀ ਹੈ। ਪੁਲਿਸ ਨੇ ਇਸ ਮਾਮਲੇ ਦੀ ਵੀ ਪੁਸ਼ਟੀ ਕੀਤੀ ਹੈ ਕਿ ਹਰਸਿਮਰਤ ਫਾਇਰਿੰਗ ਕਰ ਰਹੇ ਇਹਨਾਂ ਗੁੱਟਾਂ ਦੇ ਵਿੱਚ ਸ਼ਾਮਿਲ ਨਹੀਂ ਸੀ। ਫਿਲਹਾਲ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਦਰਸ਼ਨ ਸੰਧੂ ਜੁੜ ਗਏ ਨੇ। ਦਰਸ਼ਨ, ਕੀ ਕੁਝ ਜਾਣਕਾਰੀ? ਤਰਨਤਾਰਨ ਦੀ ਕੁੜੀ ਦੱਸੀ ਜਾ ਰਹੀ ਹੈ, ਰਹਿਣ ਵਾਲੀ ਹੈ ਤੇ ਕੈਨੇਡਾ ਦੇ ਵਿੱਚ ਇਸ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਦੇ ਕਾਰਨ।
ਜੀ ਬਿਲਕੁਲ ਪੁਸ਼ਪਾ, ਦੱਸਣਾ ਚਾਹਾਂਗਾ ਕਿ ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਹਰਸਿਮਰਤ ਕੌਰ ਰੰਧਾਵਾ ਜੋ ਪਰਿਵਾਰ ਰੋਜ਼ੀ ਰੋਟੀ ਅਤੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਕੈਨੇਡਾ ਦੇ ਵਿੱਚ ਜਾਂਦੀ ਹੈ, ਤਾਂ ਜਦ ਸੁਬਾਹ 7:30 ਵਜੇ ਦੇ ਕਰੀਬ ਬੱਸ ਸਟੈਂਡ ਤੇ ਖਲੋਤੀ ਹੁੰਦੀ ਤੇ ਦੋ ਗੁੱਟਾਂ ਦੇ ਵਿਚਾਲੇ ਗੋਲੀਬਾਰੀ ਹੁੰਦੀ ਹੈ, ਤਾਂ ਅਚਾਨਕ ਗੋਲੀ ਜਿਹੜੀ ਹੈ ਹਰਸਿਮਰਤ ਕੌਰ ਰੰਧਾਵਾ ਦੇ ਲੱਗ ਜਾਂਦੀ ਹੈ, ਜਿਸ ਦੇ ਦੌਰਾਨ ਇਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਤੇ ਹਸਪੀਟਲ ਜਾਂਦਿਆਂ ਸਾਰ ਇਸ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ। ਉੱਥੇ ਹੀ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਇਹ ਕਹਿਣਾ ਕਿ ਸਾਨੂੰ ਤਕਰੀਬਨ 2 ਦਿਨ ਬਾਅਦ ਚ ਸਾਡੇ ਰਿਸ਼ਤੇਦਾਰਾਂ ਦੇ ਵੱਲੋਂ ਪਤਾ ਲੱਗਦਾ ਕਿ ਤੁਹਾਡੀ ਬੇਟੀ ਦੇ ਜਿਹੜੀ ਹੈ ਗੋਲੀ ਲੱਗਣ ਕਾਰਨ ਜਿਹੜੀ ਮੌਤ ਹੋ ਜਾਂਦੀ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ ਤਾਂ ਬਾਹਰਲਿਆਂ ਦੇਸ਼ਾਂ ਦੇ ਵਿੱਚ ਵੀ ਬੱਚੇ ਜਿਹੜੇ ਸਾਡੇ ਨੇ ਬਿਲਕੁਲ ਸੇਫ ਨਜ਼ਰ ਨਹੀਂ ਆ ਰਹੇ। ਉੱਥੇ ਹੀ ਪਰਿਵਾਰ ਦਾ ਇਹ ਕਹਿਣਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਾਡੀ ਬੱਚੀ ਦੀ ਜਿਹੜੀ ਮ੍ਰਿਤਕ ਦੇਹ ਹੈ ਉਹਨੂੰ ਪੰਜਾਬ ਲਿਆਂਦਾ ਜਾਵੇ ਅਤੇ ਜੋ ਉਸ ਦੇ ਨਾਲ ਘਟਨਾ ਹੋਈ ਹੈ ਸਾਨੂੰ ਉਸ ਦਾ ਇਨਸਾਫ ਦਿੱਤਾ ਜਾਵੇ। ਜੀ।
ਜੀ, ਤੇ ਉੱਥੇ ਦੀ ਪੁਲਿਸ ਇਹ ਜਾਣਕਾਰੀ ਸਾਂਝੀ ਕਰ ਰਹੀ ਹੈ ਕਿ ਅਚਾਨਕ ਗੋਲੀ ਲੱਗੀ ਹੈ, ਦੋ ਗੁੱਟਾਂ ਦੇ ਵਿਚਕਾਰ ਫਾਇਰਿੰਗ ਹੋ ਰਹੀ ਸੀਗੀ ਤੇ ਅਚਾਨਕ ਬੱਸ ਸਟੈਂਡ ਤੇ ਜੋ ਖੜੀ ਸੀਗੀ ਉਸ ਨੂੰ ਗੋਲੀ ਲੱਗ ਜਾਂਦੀ ਹੈ। ਤੇ ਇਸ ਦੇ ਵਿੱਚ ਹੋਰ ਕੀ ਕੁਝ ਅਪਡੇਟ ਹੈ?
ਬਿਲਕੁਲ ਸਰ, ਜੇਕਰ ਗੱਲ ਕੀਤੀ ਜਾਵੇ ਇਸ ਚੀਜ਼ ਦੀ ਤਾਂ ਜਿਹੜੀ ਹਰਸਿਮਰਤ ਕੌਰ ਰੰਧਾਵਾ ਸੀ ਆਪਣੇ ਕੰਮ ਦੇ ਲਈ 7:30 ਵਜੇ ਦੇ ਕਰੀਬ ਬੱਸ ਸਟੈਂਡ ਦੇ ਉੱਪਰ ਖੜੀ ਸੀ ਤਾਂ ਕੋਈ ਅਣਜਾਣ ਵਿਅਕਤੀ ਦੇ ਵੱਲੋਂ ਜਿਹੜੀ ਗੋਲੀਬਾਰੀ ਕੀਤੀ ਜਾ ਰਹੀ, ਜਿਸ ਦੇ ਦੌਰਾਨ ਇਸ ਦੇ ਗੋਲੀ ਲੱਗਦੀ, ਲੇਕਿਨ ਕੋਈ ਵੀ ਜਿਹੜੀ ਫਿਲਹਾਲ ਹਲੇ ਪੁਸ਼ਟੀ ਆ ਉਹ ਨਹੀਂ ਕੀਤੀ ਜਾ ਰਹੀ ਤੇ ਜਿਹੜੀ ਗੋਲੀ ਲੱਗਣ ਦੀ ਘਟਨਾ ਸੀ ਉਹ ਬੱਸ ਸਟੈਂਡ ਦੇ ਉੱਪਰ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਸੀ।
ਜੀ
ਲੇਕਿਨ ਜੇਕਰ ਗੱਲ ਕੀਤੀ ਜਾਵੇ ਘਟਨਾ ਦੀ ਤਾਂ ਇਹ ਹਰਸਿਮਰਤ ਕੌਰ ਰੰਧਾਵਾ ਸੀ ਆਪਣੇ ਕੰਮ ਦੇ ਲਈ ਤਕਰੀਬਨ ਬੱਸ ਸਟੈਂਡ ਦੇ ਉੱਪਰ ਖੜੀ ਹੋਈ ਨਜ਼ਰ ਆ ਰਹੀ ਸੀ। ਜੀ।
ਜੀ, ਤੇ ਦਰਸ਼ਨ, ਇਸ ਨੂੰ ਗਏ ਹੋਏ ਕੈਨੇਡਾ ਕਿੰਨਾ ਟਾਈਮ ਹੋ ਗਿਆ ਸੀ? ਕਿਉਂਕਿ 21 ਸਾਲਾਂ ਦੀ ਕੁੜੀ ਦੱਸੀ ਜਾ ਰਹੀ ਹੈ, ਤੇ ਕੀ ਪੜ੍ਹਾਈ ਵੀ ਉਸਨੇ ਉੱਥੋਂ ਹੀ ਕੀਤੀ ਜਾਂ ਫਿਰ ਸਿਰਫ ਜੌਬ ਦੇ ਲਈ ਉੱਥੇ ਗਈ ਹੋਈ ਸੀ?
ਬਿਲਕੁਲ ਜੀ, ਜੇਕਰ ਲੜਕੀ ਦੇ ਭਵਿੱਖ ਦੀ ਗੱਲ ਕੀਤੀ ਜਾਵੇ ਤਾਂ ਲੜਕੀ ਤਕਰੀਬਨ 2 ਸਾਲ ਪਹਿਲਾਂ ਜਿਹੜੀ ਹੈ ਆਪਣੇ ਚੰਗੇ ਭਵਿੱਖ ਦੇ ਲਈ ਉਸ ਜਗ੍ਹਾ ਤੇ ਸਟੱਡੀ ਦੇ ਲਈ ਗਈ ਹੋਈ ਸੀ, ਲੇਕਿਨ ਸਟੱਡੀ ਦੇ ਨਾਲ ਨਾਲ ਜਿਹੜੀ ਲੜਕੀ ਉਹ ਆਪਣੇ ਪਰਿਵਾਰ ਦਾ ਰੁਜ਼ਗਾਰ ਵੀ ਚਲਾਉਂਦੀ ਰਹੀ ਤੇ ਆਪਣੇ ਚੰਗੇ ਭਵਿੱਖ ਦੇ ਲਈ ਉਸ ਜਗ੍ਹਾ ਤੇ ਕੋਈ ਸਟੱਡੀ ਤੋਂ ਬਾਅਦ ਜਿਹੜਾ ਘਰੇਲੂ ਕੰਮ ਵੀ ਕਰਦੀ ਸੀ, ਜਿਸ ਦੇ ਦੌਰਾਨ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਜਿਹੜੀ ਲੜਕੀ ਸਟੱਡੀ ਕਰਦੀ ਸੀ, ਸਟੱਡੀ ਤੋਂ ਬਾਅਦ ਆਪਣਾ ਕੋਈ ਘਰੇਲੂ ਕੰਮ ਕਰਨ ਦੇ ਲਈ ਜਾਂਦੀ ਸੀ। ਜੀ।
ਜੀ, ਤੇ ਨਾਲ ਕੋਈ ਪਰਿਵਾਰਿਕ ਮੈਂਬਰ ਉਸਦੇ ਗਿਆ ਸੀਗਾ ਜਾਂ ਫਿਰ ਆਪਣੇ ਫਰੈਂਡਸ ਦੇ ਨਾਲ ਉੱਥੇ ਗਈ ਹੋਈ ਸੀ ਜਾਂ ਫਿਰ ਕੱਲੀ ਹੀ ਉਸਨੇ ਇਹ ਫੈਸਲਾ ਲਿਆ ਸੀ ਕਿ ਉਹ ਕੈਨੇਡਾ ਜਾ ਕੇ ਆਪਣੇ ਪਰਿਵਾਰ ਦੀ ਮਦਦ ਕਰੇਗੀ?
ਤੇ ਜੇਕਰ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰ ਦੀ, ਪਰਿਵਾਰਕ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਹਰਸਿਮਰਤ ਕੌਰ ਰੰਧਾਵਾ ਹੈ ਉੱਥੇ ਆਪਣੇ ਕਿਸੇ ਰਿਸ਼ਤੇਦਾਰ ਦੇ ਕਹਿਣ ਦੇ ਜਿਹੜੇ ਉੱਪਰ ਜਿਹੜਾ ਉਸ ਕੈਨੇਡਾ ਦੇ ਵਿੱਚ ਰਹਿ ਰਹੀ ਸੀ ਤੇ ਉਹ ਜਦ ਇਸ ਘਟਨਾ ਵਾਪਰਦੀ ਹੈ ਤਾਂ ਉਹੀ ਜਿਹੜੇ ਰਿਸ਼ਤੇਦਾਰ ਜਿਨ੍ਹਾਂ ਦੇ ਕੋਲ ਰਹਿ ਰਹੀ ਸੀ ਉਹੀ ਮੌਕੇ ਤੇ ਪਹੁੰਚ ਕੇ ਜਿਹੜਾ ਇਸ ਨੂੰ ਇਲਾਜ ਦੇ ਲਈ ਖੜਦੇ ਨੇ ਤਾਂ ਜਿਸ ਨੂੰ ਮੌਕੇ ਤੇ ਮ੍ਰਿਤਕ ਕਰਾਰ ਜਿਹੜਾ ਕਰ ਦਿੱਤਾ ਜਾਂਦਾ ਹੈ।
ਜੀ
ਜੀ।
ਠੀਕ ਹੈ ਦਰਸ਼ਨ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਦਰਸ਼ਨ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਕਿ ਆਪਣੇ ਪਰਿਵਾਰ ਦੀ ਮਦਦ ਕਰਨ ਦੇ ਲਈ ਇਹ ਕੁੜੀ ਕੈਨੇਡਾ ਗਈ ਹੋਈ ਸੀ, ਪਰ ਹੁਣ ਅਚਾਨਕ ਇਸ ਦੀ ਉੱਥੇ ਮੌਤ ਹੋ ਗਈ ਹੈ।